ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਭਿਸ਼ੇਕ ਜੀ ਨੇ, ਜੋ ਸਾਡੇ ਬੱਚਿਆਂ ਸਮਾਨ ਨੇ, ਉਹਨਾਂ ਨੇ ਜਦ ਫੋਨ ਤੇ ਦੱਸਿਆ ਵੀ ਮੇਰੇ ਮੰਮੀ ਲੀਲਾਵਤੀ ਜੀ ਨੇ ਦਸ ਮੀਟਰ ਪਿਸਟਲ ਦੇ ਵਿੱਚ ਸ਼ੂਟਿੰਗ ਦੇ ਵਿੱਚ ਜਿਹੜਾ ਹੈ ਸੋਨ ਤਗਮਾ ਜਿੱਤਿਆ, ਮਨ ਨੂੰ ਬਹੁਤ ਖੁਸ਼ੀ ਹੋਈ। ਅਭਿਸ਼ੇਕ ਜੀ ਜੋ ਗਰਾਸ ਆਰਟਿਸਟ ਨੇ, ਸਾਡੇ ਕੋਲ ਪਹਿਲਾਂ ਵੀ ਇੱਥੇ ਗੁਰਦੁਆਰਾ ਸਾਹਿਬ ਆਉਂਦੇ ਰਹਿੰਦੇ ਨੇ। ਬਹੁਤ ਹੀ ਉਹਨਾਂ ਨੇ ਉਪਲਬਧੀਆਂ ਕਰੀਆਂ, ਤਰ੍ਹਾਂ ਤਰ੍ਹਾਂ ਦੇ ਖੰਡੇ ਬਣਾ ਕੇ, ਗੁਰਦੁਆਰਾ ਸਾਹਿਬ ਦੇ ਮਾਡਲ ਬਣਾ ਕੇ, ਅਲੱਗ-ਅਲੱਗ ਤਰ੍ਹਾਂ ਦੇ ਆਪਣਾ ਗਰਾਸ ਦੇ ਵਿੱਚ ਬਣਾ ਕੇ ਬਹੁਤ ਉਪਲਬਧੀ ਕਰੀ ਉਹਨਾਂ ਨੂੰ। ਉਹ ਹਮੇਸ਼ਾ ਸਾਡੇ ਅ, ਪਿਆਰ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਆਉਂਦੇ ਰਹਿੰਦੇ ਸੀ। ਅੱਜ ਜਦ ਉਹਨਾਂ ਨੇ ਮੈਨੂੰ ਇਹ ਦੱਸਿਆ ਵੀ ਮੰਮੀ ਵੀ ਇਸ ਤਰ੍ਹਾਂ ਮਤਲਬ ਗੋਲਡ ਮੈਡਲ ਜਿੱਤਿਆ, ਤਾਂ ਬਹੁਤ ਹੀ ਮਨ ਨੂੰ ਹੈਰਾਨੀ ਵੀ ਹੋਈ ਤੇ ਖੁਸ਼ੀ ਵੀ ਹੋਈ। ਤੇ ਮੈਂ ਉਹਨਾਂ ਨੂੰ ਫਿਰ ਕਿਹਾ ਵੀ ਤੁਸੀਂ ਜ਼ਰੂਰ ਸੰਗਤ ਦੇ ਵਿੱਚ ਗੁਰਦੁਆਰਾ ਸਾਹਿਬ ਲੈ ਕੇ ਆਓ, ਸਾਡਾ ਮਨ ਕਰਦਾ ਵੀ ਉਹਨਾਂ ਨੂੰ ਅਸੀਂ ਸਨਮਾਨਿਤ ਕਰੀਏ। ਸਾਡੇ ਰਾਜਪੁਰੇ ਦਾ, ਪੰਜਾਬ ਦਾ ਨਾਂ ਰੋਸ਼ਨ ਕਰਿਆ ਉਹਨਾਂ ਨੇ, ਤੇ ਇਸ ਕਰਕੇ ਫਿਰ ਉਹ ਅੱਜ ਇੱਥੇ ਆਏ ਤੇ ਅਸੀਂ
ਡਾਕਟਰ ਸਾਹਿਬ, ਗੱਲ ਇਹ ਹੈ ਵੀ ਮਤਲਬ ਜਦੋਂ ਕੋਈ ਕਿਸੇ ਕਿਸੇ ਟੀਚਰ ਨੂੰ ਲਿਖ ਲਈਏ, ਕਿਉਂਕਿ ਉਮਰ ਦੀ ਦਾ ਕੋਈ ਤਕਾਜ਼ਾ ਨਹੀਂ ਹੁੰਦਾ ਇਸ ਤਰ੍ਹਾਂ ਇਹ
ਇਹ ਇਹ ਬਹੁਤ ਵੱਡੀ ਗੱਲ ਹੈ ਵੀ ਇੱਕ ਘਰੇਲੂ ਔਰਤ ਹੋਣ ਦੇ ਨਾਤੇ ਬੱਚਿਆਂ ਨੂੰ ਵੀ ਪਾਲਦੇ ਨੇ ਤੇ ਪੜ੍ਹਾਉਂਦੇ ਨੇ, ਕਰਦੇ ਨੇ, ਤੇ ਆਪ ਬੱਚਿਆਂ ਤੋਂ ਵੀ ਅੱਗੇ ਇੱਕ ਤਰ੍ਹਾਂ ਦਾ ਲੰਘ ਕੇ ਜਿਹੜਾ ਸੋਨ ਤਗਮਾ ਜਿੱਤਣਾ ਬਹੁਤ ਹੀ ਖੁਸ਼ੀ ਦੀ ਗੱਲ ਹੈ।
ਮਤਲਬ ਅਕਸਰ ਦੇਖ ਦੇਖਣ ਚਾਹੁੰਦਾ ਵੀ ਮਾਂ ਬਾਪ ਨਾ ਆਪਣੇ ਬੱਚਿਆਂ ਨੂੰ ਕੁਝ ਕਰਦੇ, ਸਾਡੇ ਬੱਚੇ ਜਦੋਂ ਬਣਨਾ ਇੱਥੇ ਉਲਟੀ ਉਲਟ ਬਸ ਕੰਮ ਹੋ ਰਿਹਾ, ਇਹ ਬੱਚਿਆਂ ਦੀ ਮੰਮੀ ਨੇ ਗੋਲਡ ਮੈਡਲ ਜਿੱਤਿਆ।
ਹਾਂ, ਬਹੁਤ ਖੁਸ਼ੀ ਦੀ ਗੱਲ ਹੈ। ਇਹ ਹੋਰਨਾਂ ਵਾਸਤੇ ਵੀ ਇੱਕ ਪ੍ਰੇਰਨਾ ਹੈ। ਹਾਂ, ਲੇਡੀਜ਼ ਔਰਤਾਂ ਵਾਸਤੇ ਵੀ ਬਹੁਤ ਪ੍ਰੇਰਨਾ ਵੀ ਹੈ। ਸਾਡੀ ਉਮਰ ਦੇ ਨਾਲ ਕੋਈ ਗੱਲ ਨਹੀਂ, ਸਾਡੇ ਵਿੱਚ ਜਜ਼ਬਾ ਹੋਣਾ ਚਾਹੀਦਾ ਹੈ ਤੇ ਲਗਨ ਹੋਣੀ ਚਾਹੀਦੀ।
ਲੀਲਾ ਰਾਣੀ ਮੇਰਾ ਨਾਂ ਹੈ ਜੀ।
ਅਹ ਵੀ ਤੁਸੀਂ ਜਿਹੜੀ ਅੱਜ ਉਪਲਬਧੀ ਹਾਸਲ ਕੀਤੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਮੈਂ ਧਰਮਸ਼ਾਲਾ ਦੇ ਵਿੱਚ, ਹਿਮਾਚਲ ਦੇ ਵਿੱਚ ਮਾਸਟਰ ਗੇਮਜ਼ ਹੋ ਰਹੀਆਂ ਦੋ ਹਜ਼ਾਰ ਪੱਚੀ, ਜਿਨ੍ਹਾਂ ਦੇ ਵਿੱਚ ਮੈਂ ਪਾਰਟੀਸਪੇਟ ਕੀਤਾ। ਉਹਦੇ ਵਿੱਚ ਮੇਰਾ ਏਅਰ ਪਿਸਟਲ ਸ਼ੂਟਿੰਗ ਦਸ ਮੀਟਰ ਦੇ ਵਿੱਚ ਸੋਨੇ ਦਾ ਤਗਮਾ ਹਾਸਲ ਕੀਤਾ।
ਕੀ ਤੁਹਾਨੂੰ ਤੁਸੀਂ ਗੇਮ ਕਦੋਂ ਤੋਂ ਖੇਡਦੇ ਹੋ?
ਗੇਮ ਖੇਡਦੇ ਤਾਂ ਜੀ ਮੈਨੂੰ ਹਜੇ ਦੋ ਤਿੰਨ ਸਾਲ ਹੀ ਹੋਏ ਹੈ, ਅਤੇ ਇਹ ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਹੈ ਜਿਹੜਾ ਇੰਨੀ ਜਲਦੀ ਇੰਨੀ ਅਚੀਵਮੈਂਟ ਲੈ ਲਈ ਮੈਂ।
ਤੁਹਾਨੂੰ ਇਹ ਸ਼ੌਕ ਕਿੱਥੋਂ ਲੱਗਿਆ ਜੀ?
ਇਹ ਜੀ ਮੈਂ ਆਪਣੀ ਬੇਟੀ ਨੂੰ, ਜੋ ਐਨ ਸੀ ਸੀ ਦੀ ਕੈਡਟ ਹੈ, ਉਹਨੂੰ ਏਅਰ ਪਿਸਟਲ ਦੀ ਸ਼ੂਟਿੰਗ ਸਿਖਾਉਣ ਵਾਸਤੇ ਮੋਹਾਲੀ ਸਾਲਵੋ ਸ਼ੂਟਿੰਗ ਸੈਂਟਰ ਹੈਗਾ, ਉੱਥੇ ਜਾਂਦੀ ਸੀ, ਅਤੇ ਉਹ ਬੇਟੀ ਉੱਥੇ ਸ਼ੂਟਿੰਗ ਕਰਦੀ ਸੀ ਔਰ ਮੈਂ ਪਿੱਛੇ ਬੈਠ ਕੇ ਮਤਲਬ ਕਿ ਉਹਨੂੰ ਜੁਆਇਨ, ਹਾਂਜੀ ਹਾਂ, ਦੇਖਦੀ ਸੀ ਜੀ। ਅਤੇ ਬਸ ਉੱਥੇ ਤੋਂ ਫਿਰ ਮੈंने ਕਿਹਾ ਮੇਰਾ ਟਾਈਮ ਵੀ ਥੋੜ੍ਹਾ ਵੇਸਟ ਹੀ ਇੱਕ ਤਰ੍ਹਾਂ ਦਾ ਜਾ ਰਿਹਾ, ਵੀ ਚਲੋ ਥੋੜ੍ਹਾ ਮੈਂ ਵੀ ਸਿੱਖਦੀ ਹਾਂ। ਬਸ ਉੱਥੇ ਤੋਂ ਮੈਨੂੰ ਥੋੜ੍ਹੀ ਜਿਹੀ ਸ਼ੌਕ ਜਾਗ ਗਿਆ।
ਤੁਸੀਂ ਜਾ ਕੇ ਉੱਥੋਂ ਤੁਸੀਂ ਮਤਲਬ ਤੁਹਾਨੂੰ ਕਿ
ਹਾਂਜੀ।
ਚੇਤਨਾ ਲੱਗੀ, ਤੁਸੀਂ ਉੱਥੋਂ ਹੀ ਸ਼ੁਰੂ ਕੀਤਾ?
ਹਾਂਜੀ, ਸਟਾਰਟਿੰਗ ਮੇਰੀ ਸਾਲਵੋ ਤੋਂ ਹੀ ਹੋਈ ਹੈ, ਸਾਲਵੋ ਮੋਹਾਲੀ।
ਕਿੰਨਾ ਟਾਈਮ ਹੋ ਗਿਆ ਜੀ?
ਇਹ ਮੇਰਾ ਖਿਆਲ ਦੋ ਕੁ ਸਾਲ ਹੀ ਹੋਏ ਹੈ ਜੀ। ਹਾਂਜੀ।
ਤੁਸੀਂ ਦੋ ਸਾਲਾਂ ਦੇ ਵਿੱਚ ਗੋਲਡ ਮੈਡਲ ਲੈ ਗਏ, ਕਈ ਲੋਕ ਤਾਂ ਸਾਰੀ ਸਾਰੀ ਉਮਰ ਲੱਗੇ ਰਹਿੰਦੇ ਆ ਜੀ।
ਫੋਕਸ ਲਗਾ ਲਓ ਜੀ, ਮਿਹਨਤ ਲਗਾ ਲਓ, ਇੱਕ ਜਜ਼ਬਾ ਭਰਿਆ ਹੋਇਆ ਸੀਗਾ ਜਿਹੜਾ ਬਚਪਨ ਦਾ, ਮਤਲਬ ਕਿ ਉਸ ਟਾਈਮ ਕਰਨਾ ਚਾਹੁੰਦੇ ਸੀਗੇ ਆਪਾਂ ਪਾਰਟੀਸਪੇਟ ਖੇਡਾਂ ਦੇ ਵਿੱਚ, ਉਹ ਕਿਸੇ ਕਾਰਨ ਨਹੀਂ ਹੋ ਸਕਿਆ।
ਮਤਲਬ ਜੋ ਸਕੂਲ ਸਕੂਲ ਵਗੈਰਾ ਸੀਗਾ।
ਅਤੇ ਹਾਂਜੀ ਹਾਂਜੀ।
ਤੁਹਾਡੀ ਕੀ ਕੁਆਲੀਫਿਕੇਸ਼ਨ ਹੈ?
ਮੇਰੀ ਗ੍ਰੈਜੂਏਸ਼ਨ ਹੈ ਜੀ।
ਤੇ ਤੁਹਾਡਾ ਸ਼ਹਿਰ ਕਿਹੜਾ, ਕਿੱਥੇ ਤੁਸੀਂ ਬੇਸਿਕਲੀ?
ਮੈਂ ਪਟਿਆਲੇ ਦੀ ਹਾਂ ਜੀ, ਮੇਰੇ ਪੇਕੇ ਪਟਿਆਲੇ ਦੇ ਹੈ।
ਪਟਿਆਲੇ ਦੇ।
ਹਾਂਜੀ।
ਤੁਸੀਂ ਧਰਮਸ਼ਾਲਾ ਕਹਿ ਰਹੇ ਸੀ, ਉੱਥੇ ਕੀ ਕਰੋ?
ਧਰਮਸ਼ਾਲਾ ਦੇ ਵਿੱਚ ਜੀ ਇਹਨਾਂ ਨੇ ਮਾਸਟਰ ਗੇਮਜ਼ ਹੁੰਦੀਆਂ ਜੋ, ਉਹਦਾ ਮਤਲਬ ਕਿ ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ।
ਤੁਸੀਂ ਹੁਣ ਧਰਮਸ਼ਾਲਾ ਚ ਨਹੀਂ ਸੀਗੇ, ਤੁਸੀਂ ਬੇਸਿਕਲੀ ਪਟਿਆਲਾ ਤੋਂ ਹੋ ਤੇ ਤੁਹਾਡੀ ਮੈਚ ਹੋਈ ਦੇ ਰਾਜ।
ਹਾਂਜੀ। ਪਟਿਆਲਾ ਤੋਂ ਹਾਂ ਮੈਂ। ਹਾਂਜੀ।
ਕਿੰਨੇ ਬੱਚੇ ਤੁਹਾਡੇ ਕੋਲ?
ਤਿੰਨ ਬੱਚੇ ਆ ਜੀ ਮੇਰੇ ਕੋਲ।
ਤੁਸੀਂ ਦੂਜੇ ਕਿਹੜੇ ਕਿਹੜੇ?
ਇੱਕ ਬੜਾ ਬੇਟਾ ਮੇਰਾ, ਉਹ ਗਰਾਸ ਆਰਟਿਸਟ ਦੇ ਨਾਮ ਨਾਲ ਜਾਣਿਆ ਜਾਂਦਾ ਅਤੇ ਬੇਟੀ ਹੈ ਉਹ ਕਾਲਜ ਦੇ ਵਿੱਚ ਪੜ੍ਹ ਰਹੀ ਹੈ, ਛੋਟਾ ਬੇਟਾ ਉਹ ਸਕੂਲ 'ਚ ਪੜ੍ਹ ਰਿਹਾ।
ਨਹੀਂ, ਕਿਸ ਬੱਚੇ ਤੁਸੀਂ ਜਾਂਦੇ ਸੀਗੇ, ਉਹ- ਉਹਨੇ ਕੋਈ ਉਪਲਬਧੀ ਹਾਸਲ ਕੀਤੀ?
ਉਹਦਾ ਹਜੇ ਉਹ ਚੱਲ ਰਿਹਾ, ਕੈਂਪ ਚੱਲ ਰਿਹਾ ਨਾ ਐਨ ਸੀ ਸੀ ਦਾ।
ਨਹੀਂ, ਉਹਦੀ ਕੰਟਰੀ ਕੇ ਲਈ ਤੁਸੀਂ ਗੋਲਡ ਮੈਡਲ ਲੈ ਲਿਆ।
ਹਾਂਜੀ, ਉਹਨੇ ਪਟਿਆਲੇ ਦੇ ਵਿੱਚੋਂ ਐਨ ਸੀ ਸੀ ਦੇ ਵਿੱਚ ਹੀ, ਮਤਲਬ ਕਿ ਜੋ ਕੈਂਪ ਲੱਗਦਾ ਏਅਰ ਫੋਰਸ ਐਕਚੁਅਲੀ ਉਹਦੇ ਵਿੱਚ ਹੈ, ਅਤੇ ਉਹਦੇ ਵਿੱਚ ਵੀ ਉਹਨੇ ਕਾਫੀ ਕੁਛ ਹਾਸਲ ਕੀਤਾ।
ਮਤਲਬ ਮੇਰੇ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਤੁਸੀਂ ਤੁਸੀਂ ਆਪਣੇ ਬੇਟੇ ਜਾਂਦੇ ਸੀਗੇ, ਹਾਲੇ ਉਹਦਾ ਟ੍ਰੇਨਿੰਗ ਹੀ ਲੈ ਰਹੀ ਹੈ, ਤੁਸੀਂ ਉਹਦੇ ਨਾਲ ਗੋਲਡ ਮੈਡਲ ਲੈ ਗਏ।
ਹਾਂਜੀ। ਹਾਂਜੀ। ਐਕਚੁਅਲੀ ਉਹਦੀ ਟ੍ਰੇਨਿੰਗ ਹਜੇ ਪ੍ਰੋਸੈਸ ਦੇ ਵਿੱਚ ਹੈ ਜੀ। ਹਾਂਜੀ।
ਤੁਸੀਂ ਮਤਲਬ ਜਲਦੀ ਕਰ ਕਰ ਤੁਸੀਂ ਵੀ ਇਹਦੇ ਵਿੱਚ ਵੀ ਤੁਸੀਂ ਐਡੀ ਵੱਡੀ ਉਪਲਬਧੀ ਕੀਤੀ ਹੈ, ਇਹ ਇਹ ਜਿਹੜਾ ਕਿਹਦੇ ਸਿਰ ਬੰਨਣਾ ਚਾਹ ਰਹੇ ਹੋ?
ਸਿਹਰਾ ਤਾਂ ਜੀ ਸਾਰੇ ਜਿਹੜੇ ਮੇਰੇ ਸ਼ੁਭ ਚਿੰਤਕ ਹੈ ਔਰ ਗੁਰਦੁਆਰਾ ਸਾਹਿਬ ਜਿਹੜੇ ਮੈਨੂੰ ਸਨਮਾਨ ਦੇ ਰਹੇ ਹੈ ਇੰਨਾ ਅੱਛਾ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਔਰ ਆਪਣੇ ਧਰਮ ਨਾਲ ਜਿਨ੍ਹਾਂ ਨਾਲ ਵੀ ਅਸੀਂ ਹੈ, ਠੀਕ ਹੈ ਨਾ, ਸਾਰੇ ਮਿਲ ਜੁਲ ਕੇ ਮਿਲ ਜੁਲ ਕੇ ਹੀ ਕੁਛ ਨਾ ਕੁਛ ਹਾਸਲ ਕੀਤਾ ਜਾ ਸਕਦਾ ਜੀ।
ਤੁਸੀਂ ਮਤਲਬ ਚਾਹੁੰਦੇ ਸੀ, ਤੁਸੀਂ ਕਹਿਣਾ, ਤੁਹਾਡਾ ਕਹਿਣ ਤੋਂ ਭਾਵ ਇਹ ਹੈ ਕਿ ਪਰਮਾਤਮਾ ਦੀ ਇੱਕ ਬਖਸ਼ਿਸ਼ ਹੋ ਜਾਏ ਤੁਹਾਡੇ ਤੇ ਅੱਜ ਤੁਹਾਨੂੰ ਮਤਲਬ ਤੁਸੀਂ ਮਤਲਬ ਐਡੇ ਵੱਡੇ ਜਿਹਦੇ ਉਮਰ ਦੇ ਹਿਸਾਬ ਨਾਲ ਤੁਹਾਡੇ ਬੱਚੇ ਹੈਗੇ ਹੈ ਨਾ, ਤੁਹਾਡੇ ਜੋ ਮਤਲਬ ਬਾਕੀ ਵੀ ਤੁਹਾਡੇ ਨਾਲ ਦੇ ਦੋਸਤੀਆਂ ਹੈਗੀਆਂ, ਤੇ ਇਹਨਾਂ ਤੁਸੀਂ ਬੱਚਿਆਂ ਨੂੰ ਜਾਂ ਆਪਣੇ ਨਾਲ ਦੀ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹ ਰਹੇ ਹੋ?
ਬਿਲਕੁਲ ਜੀ, ਬਿਲਕੁਲ। ਮੈਂ ਇਹਨਾਂ ਨੂੰ ਇਹੀ ਕਹਾਂਗੀ ਵੀ ਦੇਖੋ ਭੈਣੋ ਮੇਰੀਓ, ਤੁਹਾਡੇ ਵੀ ਕੁਛ ਸੁਪਨੇ ਹੋਣੇ ਬਚਪਨ ਦੇ, ਹਰੇਕ ਦੇ ਹੁੰਦੇ ਆ ਜਦੋਂ ਵੀ ਇਨਸਾਨ ਕੋਈ ਧਰਤੀ 'ਤੇ ਆਉਂਦਾ ਹੁੰਦਾ। ਕਈਆਂ ਦੇ ਕਈ ਮਜਬੂਰੀਆਂ ਕਰਕੇ ਰੁਕ ਜਾਂਦੇ ਆ, ਕਈਆਂ ਦੇ ਜ਼ਿੰਮੇਵਾਰੀਆਂ ਕਰਕੇ ਰੁਕ ਜਾਂਦੇ ਆ, ਪਰ ਆਪਣੀ ਉਮਰ 'ਚ ਕਦੇ ਵੀ ਇਹ ਮ ਨਾ ਸੋਚੋ ਵੀ ਸਾਡੀ ਉਮਰ ਜ਼ਿਆਦਾ ਹੋ ਗਈ ਆ, ਅਸੀਂ ਇਹ ਕੰਮ ਨਹੀਂ ਕਰ ਸਕਦੇ। ਤੁਸੀਂ ਅੱਛੇ ਪਾਸੇ ਜਾ ਰਹੇ ਹੋ, ਖੇਡ ਪ੍ਰਤੀਯੋਗਤਾ 'ਚ ਜਾ ਰਹੇ ਹੋ ਜਾਂ ਕੋਈ ਸੰਗੀਤ 'ਚ ਜਾ ਰਹੇ ਹੋ, ਕੋਈ ਕੀਰਤਨ, ਕਿਸੇ ਵੀ ਹਾਸਲ ਕੋਈ ਵੀ ਉਪਲਬਧੀ।
ਤੁਹਾਡਾ ਕਹਿਣ ਤੋਂ ਭਾਵ ਹੈ ਵੀ ਕੋਈ ਵੀ ਕਲਾ ਉਹ ਸਿੱਖਣ ਵਾਸਤੇ ਉਹ ਸਿੱਖਣ ਵਾਸਤੇ ਉਮਰ ਉਮਰ ਦਾ ਕੋਈ ਕੋਈ ਬੰਧਨ ਨਹੀਂ ਹੈ, ਤੁਸੀਂ ਕਿਸੇ ਟਾਈਮ ਵੀ ਕਰ ਸਕਦੇ ਹੋ।
ਹਾਂਜੀ, ਹਾਂ, ਆਪਣੀ ਉਸਨੂੰ ਉਮਰ ਬੰਦਿਤ ਨਹੀਂ ਹੈ, ਨਹੀਂ ਹੈ ਜੀ, ਉਹਨੂੰ ਕਰ ਸਕਦੇ ਹੋ।
ਇੱਕ ਤੁਹਾਨੂੰ ਤੁਹਾਨੂੰ ਲਗਨ ਤੇ ਤੁਹਾਡੀ ਸਖਤ ਮਿਹਨਤ ਚਾਹੀਦੀ ਹੈ।
ਬਿਲਕੁਲ, ਉਸ 'ਚ ਤੁਸੀਂ ਕਾਬਲੀਅਤ ਹਾਸਲ ਕਰ ਸਕਦੇ ਹੋ, ਬਸ ਜਜ਼ਬਾ ਹੋਣਾ ਚਾਹੀਦਾ।